ਇੱਕ ਫੈਸਲਾ ਆਇਆ ਕਿ 17 ਸੂਬਿਆਂ ਤੇ 7 ਸ਼ਾਸਿਤ ਪ੍ਰਦੇਸ਼ਾਂ ਵਿੱਚ ਅਨੰਦ ਮੈਰਿਜ ਐਕਟ ਜਿੱਥੇ ਲਾਗੂ ਨਹੀਂ ਕੀਤਾ ਗਿਆ, ਉਹਨੂੰ ਤੁਰੰਤ ਲਾਗੂ ਕੀਤਾ ਜਾਵੇ। ਇਹ ਫੈਸਲਾ ਬੜਾ ਚੰਗਾ। ਤੇ ਇਹ ਜਿਹੜੀ ਸੁਪਰੀਮ ਕੋਰਟ ਨੇ ਇਹਦੇ ਵਿੱਚ ਇਹ ਗੱਲ ਕਹੀ ਹੈ ਕਿ ਜਿਹੜੇ ਆਨੰਦ ਕਾਰਜ ਦੇ ਨਾਲ ਹੋਈ ਰਸਮ ਹੈ, ਇਹਨੂੰ ਵੀ ਦੂਜੇ ਧਰਮਾਂ ਦੀਆਂ ਰਸਮਾਂ ਦੇ ਮੁਤਾਬਕ ਬਰਾਬਰ ਸਨਮਾਨ ਤੇ ਸਤਿਕਾਰ ਦੇਣਾ ਚਾਹੀਦਾ। ਅਸੀਂ ਉਹਦਾ ਸਵਾਗਤ ਕਰਦੇ ਹਾਂ। ਪਰ ਅਸਲ ਗੱਲ ਇਹ ਹੈ ਕਿ ਇਹ 2012 ਤੋਂ ਇਹ ਜਿਹੜਾ ਅਮੈਂਡਮੈਂਟ ਕਰਕੇ ਅਨੰਦ ਮੈਰਿਜ ਐਕਟ ਲਿਆਂਦਾ ਗਿਆ ਸੀ, ਉਸ ਅਨੰਦ ਮੈਰਿਜ ਐਕਟ ਦੇ ਵਿੱਚ ਸਿੱਖਾਂ ਵੱਲੋਂ ਆਨੰਦ ਕਾਰਜ ਕਰਾਉਣ ਤੋਂ ਬਾਅਦ ਉਸ ਐਕਟ ਅਧੀਨ ਦਰਜ ਨਹੀਂ ਕਰਵਾਇਆ ਜਾ ਰਿਹਾ। ਉਹਦਾ ਕਾਰਨ ਹੈ, ਅਸੀਂ ਅੱਜ ਵੀ ਇੱਥੋਂ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਇਸ ਗੱਲ ਦਾ ਜ਼ਿਕਰ ਕੀਤਾ ਤੇ ਸ਼੍ਰੋਮਣੀ ਕਮੇਟੀ ਦੇ ਸਾਰੇ ਹੀ ਸਾਡੇ ਜਿਹੜੇ ਵਕੀਲ ਨੇ ਤੇ ਹੋਰ ਅਹੁਦੇਦਾਰ ਨੇ, ਉਹਨਾਂ ਨੂੰ ਇਸ ਗੱਲ ਦੇ ਲਈ ਉਹਨਾਂ ਨੇ ਕਿਹਾ ਕਿ ਕਮੇਟੀ ਬਣਾ ਕੇ ਇਹਦੇ ਵਿੱਚ ਇਹਦੇ ਬਾਰੇ ਜ਼ਿਕਰ ਕੀਤਾ ਜਾਵੇ, ਤਾਂ ਕਿ ਅਸੀਂ ਸੁਪਰੀਮ ਕੋਰਟ ਨੂੰ ਇਸ ਗੱਲ ਬਾਰੇ ਜਾਣੂ ਕਰਾਈਏ ਕਿ ਜੇ ਸਿੱਧੇ ਤੌਰ ਤੇ ਜੱਟ ਸੌਦਾ ਦੱਸੀਏ ਤੇ ਹਿੰਦੂ ਮੈਰਿਜ ਐਕਟ 100 ਪੇਜ ਦਾ ਤੇ ਜਿਹੜਾ ਅਨੰਦ ਮੈਰਿਜ ਐਕਟ ਸਿਰਫ ਇੱਕ ਪੇਜ ਦੇ ਵਿੱਚ ਹੀ ਸੀਮਿਤ ਹੋ ਜਾਂਦਾ। ਉਹਦੇ ਨਾਲ ਕਾਰਨ ਕੀ ਹੈ ਵੀ ਉਹਦੇ 'ਚ ਅਨੰਦ ਮੈਰਿਜ ਨਾਲ ਤੁਹਾਡਾ ਵਿਆਹ ਤਾਂ ਦਰਜ ਹੋ ਜਾਂਦਾ, ਪਰ ਵਿਆਹ ਤੋਂ ਬਾਅਦ ਕਿਸੇ ਤਰ੍ਹਾਂ ਦਾ ਕੋਈ ਮਾਮਲਾ, ਕਿਸੇ ਤਰ੍ਹਾਂ ਦਾ ਕੋਈ ਮਸਲਾ, ਕੋਈ ਪ੍ਰਾਪਰਟੀ ਦਾ ਅੱਗੇ ਟ੍ਰਾਂਸਫਰ ਕਰਨਾ, ਉਹਦੇ ਲਈ ਫੇਰ ਇੱਕ ਵਿਸ਼ੇਸ਼ ਐਕਟ ਦਾ ਹੀ ਸਾਥ ਲੈਣਾ ਪੈਂਦਾ। ਸੋ ਇਸ ਕਰਕੇ ਇਹ ਪੂਰਨ ਜਿਹੜਾ ਵਾ ਬਣਾ ਕੇ ਇਹਨੂੰ ਲਾਗੂ ਕੀਤਾ ਜਾਵੇ। ਸਿੱਖ ਇੱਕ ਅੱਡਰੀ ਕੌਮ ਹੈ, ਇਸ ਨੂੰ ਇਸ ਗੱਲ ਦੇ ਵਿੱਚ ਮੰਨਿਆ ਜਾਵੇ, ਕਿਉਂਕਿ ਜੇ ਹਿੰਦੂ ਵਾਸਤੇ ਵੱਖਰਾ ਐਕਟ ਹੈ, ਮੁਸਲਮਾਨ ਵਾਸਤੇ ਜਾਂ ਕ੍ਰਿਸਚਨ ਵਾਸਤੇ ਵੱਖਰਾ ਐਕਟ ਹੈ, ਤੇ ਸਿੱਖਾਂ ਦਾ ਇੱਕ ਅਨੰਦ ਮੈਰਿਜ ਐਕਟ ਵੱਖਰਾ ਲਿਆਂਦਾ ਜਾਵੇ, ਤਾਂ ਅਸੀਂ ਕੱਲ੍ਹ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਦੇ ਵਿੱਚ, ਕਿਸੇ ਤਰ੍ਹਾਂ ਦੇ ਕੋਈ ਜਿਹੜੇ ਬੰਦੇ ਦੀ ਜ਼ਿੰਦਗੀ 'ਚ ਕਿਸੇ ਤਰ੍ਹਾਂ ਦਾ ਕੋਈ ਮਾਮਲਾ ਬਣਦਾ, ਉਸ ਨੂੰ ਸੁਲਝਾਉਣ ਦੇ ਵਿੱਚ ਜਿਹੜਾ ਐਕਟ ਹੈ ਉਹ ਪੂਰਨ ਤੌਰ ਤੇ ਆਪਣਾ ਅਧਿਕਾਰ ਰੱਖਦਾ ਹੋਵੇ। ਸੋ ਇਸ ਗੱਲ ਲਈ ਅੱਜ ਅਸੀਂ ਚਾਹਾਂਗੇ ਕਿ ਸਰਕਾਰ ਵੀ ਤੇ ਖਾਸ ਤੌਰ ਤੇ ਸੁਪਰੀਮ ਕੋਰਟ ਨੂੰ ਵੀ ਅਸੀਂ ਲਿਖਤੀ ਵੀ ਬੇਨਤੀ ਕਰਾਂਗੇ ਕਿ ਉਹ ਇਸ ਅਨੰਦ ਮੈਰਿਜ ਐਕਟ ਨੂੰ ਪੂਰਨ ਰੂਪ ਦੇਣ, ਇੱਕ ਐਕਟ ਦਾ ਰੂਪ ਦੇਣ, ਤਾਂ ਕਿ ਸਿੱਖਾਂ ਦੇ ਜਿਹੜੇ ਉਹਨਾਂ ਦੇ ਰਸਮ ਨੇ, ਉਹਨਾਂ ਰਸਮਾਂ ਦਾ ਸਨਮਾਨ ਵੀ ਹੋ ਸਕੇ ਤੇ ਸਿੱਖਾਂ ਦੀ ਵੱਖਰੀ ਹੋਣ ਦਾ ਇਜ਼ਹਾਰ ਵੀ ਹੋ ਸਕੇ। ਕੱਲ੍ਹ ਸੁਪਰੀਮ ਕੋਰਟ ਵੱਲੋਂ ਇੱਕ ਫੈਸਲਾ ਆਇਆ ਕਿ 17 ਸੂਬਿਆਂ ਤੇ 7 ਸ਼ਾਸਿਤ ਪ੍ਰਦੇਸ਼ਾਂ ਵਿੱਚ ਅਨੰਦ ਮੈਰਿਜ ਐਕਟ ਜਿੱਥੇ ਲਾਗੂ ਨਹੀਂ ਕੀਤਾ ਗਿਆ, ਉਹਨੂੰ ਤੁਰੰਤ ਲਾਗੂ ਕੀਤਾ ਜਾਵੇ। ਇਹ ਫੈਸਲਾ ਬੜਾ ਚੰਗਾ। ਤੇ ਇਹ ਜਿਹੜੀ ਸੁਪਰੀਮ ਕੋਰਟ ਨੇ ਇਹਦੇ ਵਿੱਚ ਇਹ ਗੱਲ ਕਹੀ ਹੈ ਕਿ ਜਿਹੜੇ ਅਨੰਦ ਕਾਰਜ ਦੇ ਨਾਲ ਹੋਈ ਰਸਮ ਹੈ, ਇਹਨੂੰ ਵੀ ਦੂਜੇ ਧਰਮਾਂ ਦੀਆਂ ਰਸਮਾਂ ਦੇ ਮੁਤਾਬਕ ਬਰਾਬਰ ਸਨਮਾਨ ਤੇ ਸਤਿਕਾਰ ਦੇਣਾ ਚਾਹੀਦਾ। ਅਸੀਂ ਉਹਦਾ ਸਵਾਗਤ ਕਰਦੇ ਹਾਂ। ਪਰ ਅਸਲ ਗੱਲ ਇਹ ਹੈ ਕਿ ਇਹ 2012 ਤੋਂ ਇਹ ਜਿਹੜਾ ਅਮੈਂਡਮੈਂਟ ਕਰਕੇ ਅਨੰਦ ਮੈਰਿਜ ਐਕਟ ਲਿਆਂਦਾ ਗਿਆ ਸੀ, ਉਸ ਅਨੰਦ ਮੈਰਿਜ ਐਕਟ ਦੇ ਵਿੱਚ ਸਿੱਖਾਂ ਵੱਲੋਂ ਅਨੰਦ ਕਾਰਜ ਕਰਾਉਣ ਤੋਂ ਬਾਅਦ ਉਸ ਐਕਟ ਅਧੀਨ ਦਰਜ ਨਹੀਂ ਕਰਵਾਇਆ ਜਾ ਰਿਹਾ। ਉਹਦਾ ਕਾਰਨ ਹੈ, ਅਸੀਂ ਅੱਜ ਵੀ ਇੱਥੋਂ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਇਸ ਗੱਲ ਦਾ ਜ਼ਿਕਰ ਕੀਤਾ ਤੇ ਸ਼੍ਰੋਮਣੀ ਕਮੇਟੀ ਦੇ ਸਾਰੇ ਹੀ ਸਾਡੇ ਜਿਹੜੇ ਵਕੀਲ ਨੇ ਤੇ ਹੋਰ ਅਹੁਦੇਦਾਰ ਨੇ, ਉਹਨਾਂ ਨੂੰ ਇਸ ਗੱਲ ਦੇ ਲਈ ਉਹਨਾਂ ਨੇ ਕਿਹਾ ਕਿ ਕਮੇਟੀ ਬਣਾ ਕੇ ਇਹਦੇ ਵਿੱਚ ਇਹਦੇ ਬਾਰੇ ਜ਼ਿਕਰ ਕੀਤਾ ਜਾਵੇ, ਤਾਂ ਕਿ ਅਸੀਂ ਸੁਪਰੀਮ ਕੋਰਟ ਨੂੰ ਇਸ ਗੱਲ ਬਾਰੇ ਜਾਣੂ ਕਰਾਈਏ ਕਿ ਜੇ ਸਿੱਧੇ ਤੌਰ ਤੇ ਜੱਟ ਸੌਦਾ ਦੱਸੀਏ ਤੇ ਹਿੰਦੂ ਮੈਰਿਜ ਐਕਟ 100 ਪੇਜ ਦਾ ਤੇ ਜਿਹੜਾ ਆਨੰਦ ਮੈਰਿਜ ਐਕਟ ਸਿਰਫ ਇੱਕ ਪੇਜ ਦੇ ਵਿੱਚ ਹੀ ਸੀਮਿਤ ਹੋ ਜਾਂਦਾ। ਉਹਦੇ ਨਾਲ ਕਾਰਨ ਕੀ ਹੈ ਵੀ ਉਹਦੇ 'ਚ ਆਨੰਦ ਮੈਰਿਜ ਨਾਲ ਤੁਹਾਡਾ ਵਿਆਹ ਤਾਂ ਦਰਜ ਹੋ ਜਾਂਦਾ, ਪਰ ਵਿਆਹ ਤੋਂ ਬਾਅਦ ਕਿਸੇ ਤਰ੍ਹਾਂ ਦਾ ਕੋਈ ਮਾਮਲਾ, ਕਿਸੇ ਤਰ੍ਹਾਂ ਦਾ ਕੋਈ ਮਸਲਾ, ਕੋਈ ਪ੍ਰਾਪਰਟੀ ਦਾ ਅੱਗੇ ਟ੍ਰਾਂਸਫਰ ਕਰਨਾ, ਉਹਦੇ ਲਈ ਫੇਰ ਇੱਕ ਵਿਸ਼ੇਸ਼ ਐਕਟ ਦਾ ਹੀ ਸਾਥ ਲੈਣਾ ਪੈਂਦਾ। ਸੋ ਇਸ ਕਰਕੇ ਇਹ ਪੂਰਨ ਜਿਹੜਾ ਵਾ ਬਣਾ ਕੇ ਇਹਨੂੰ ਲਾਗੂ ਕੀਤਾ ਜਾਵੇ। ਸਿੱਖ ਇੱਕ ਅੱਡਰੀ ਕੌਮ ਹੈ, ਇਸ ਨੂੰ ਇਸ ਗੱਲ ਦੇ ਵਿੱਚ ਮੰਨਿਆ ਜਾਵੇ, ਕਿਉਂਕਿ ਜੇ ਹਿੰਦੂ ਵਾਸਤੇ ਵੱਖਰਾ ਐਕਟ ਹੈ, ਮੁਸਲਮਾਨ ਵਾਸਤੇ ਜਾਂ ਕ੍ਰਿਸਚਨ ਵਾਸਤੇ ਵੱਖਰਾ ਐਕਟ ਹੈ, ਤੇ ਸਿੱਖਾਂ ਦਾ ਇੱਕ ਆਨੰਦ ਮੈਰਿਜ ਐਕਟ ਵੱਖਰਾ ਲਿਆਂਦਾ ਜਾਵੇ, ਤਾਂ ਅਸੀਂ ਕੱਲ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਦੇ ਵਿੱਚ, ਕਿਸੇ ਤਰ੍ਹਾਂ ਦੇ ਕੋਈ ਜਿਹੜੇ ਬੰਦੇ ਦੀ।